ہائے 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 ਫਕੀਰ ਅਤੇ ਜ਼ਿੰਦਾਬਾਦ ਜ਼ਿੰਦਾਬਾਦ ਹਿਸ਼ਾਰ ਪਰ ਟੁਕੜੇ ਬੰਦ ਕਰੋ ਵਰਜੋਤ ਸਤਿਗੁਰੂ ਜੀ ਮਾੜੀ ਗੱਲ ਵੀ ਹੈ ਮਾਨ ਵਾਲੀ ਗੱਲ ਇਹ ਹੈ ਕਿ ਮੈਂ ਬਹੁਤ ਹੀ ਬੜੀ ਲਿਖੀ ਜਮਾਤ ਜਿਹੜੀ ਕਿ ਸਾਨੂੰ ਇਨਸਾਫ ਦਾ ਰਸਤਾ ਦਿਖਾਉਂਦੀ ਹੈ ਉਹਨਾਂ ਦੇ ਵਿਚਾਰ ਖੜਾ ਮਾੜੀ ਗੱਲ ਇਹ ਹੈ ਕਿ ਕਿੰਨੀ ਵਾਰ ਸ਼ਾਰਪੁਰ ਟੋਟੇ-ਟੋਟੇ ਕੀਤੇ ਗਏ ਉਹਦੇ ਵੀ ਅਜਮਕੀਲ ਭਰਾਵਾਂ ਨੇ ਜਿਹੜਾ ਸੰਘਰਸ਼ ਕੀਤਾ ਉਹਦੇ ਵਿੱਚ ਮੈਨੂੰ ਮੌਕਾ ਮਿਲਿਆ 1846 ਦੇ ਵਿੱਚ ਅੰਗਰੇਜ਼ਾਂ ਨੇ ਸ਼ਾਰਪੁਰ ਜ਼ਿਲ੍ਹਾ ਬਣਾਇਆ ਸੀ ਇਹ ਪੀੜਾ-ਕੀੜਾ ਦੀ ਧਰਤੀ ਹੈ ਸ਼ਾਰਪੁਰ ਜ਼ਿਲ੍ਹਾ ਜਦੋਂ ਹਿਮਾਚਲ ਪ੍ਰਦੇਸ਼ ਬਣਿਆ ਤੇ ਇਸ ਦੇ ਟੁਕੜੇ ਕਰ ਦਿੱਤੇ ਗਏ ਬਹੁਤ ਛੋਟਾ ਕਰ ਦਿੱਤਾ ਸ਼ਾਰਪੁਰ ਨੂੰ ਉਸ ਤੋਂ ਬਾਅਦ ਸ਼੍ਰੀ ਮਗਰ ਸਿੰਘ ਜਿਹੜੇ ਦਾ ਨਿਰਮਾਣ ਹੋਇਆ ਉਹਦੇ ਵਿੱਚ ਵੀ ਛਾਰਪੁਰ ਦੇ ਟੁਕੜੇ ਕਰ ਦਿੱਤੇ ਗਏ ਛਾਰਪੁਰ ਨੂੰ ਬਹੁਤ ਛੋਟਾ ਕਰ ਦਿੱਤਾ ਗਿਆ ਅੱਜ ਕੋਈ ਜ਼ਿਲ੍ਹਾ ਬਣਾਣਾ ਹੈ ਅੱਜ ਅਨੰਦਪੁਰ ਸਾਹਿਬ ਦੀ ਗੱਲ ਚੱਲਦੀ ਹੈ ਜ਼ਿਲ੍ਹਾ ਬਣਾਉਣ ਦੀ ਉਹ ਜ਼ਿਲ੍ਹਾ ਬਣਾਉਣ ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ ਜਿੱਥੇ ਤੱਕ ਮੈਂ ਆਪਣੀ ਭਾਵਨਾ ਦੀ ਗੱਲ ਕਰਦਾ ਸ਼੍ਰੀ ਅਨੰਦਪੁਰ ਸਾਹਿਬ ਬਹੁਤ ਹੀ ਇਤਿਹਾਸਕ ਥਾਂ ਈ ਹੈ ਸ਼੍ਰੀ ਕੇਸਗੜ੍ਹ ਸਾਹਿਬ ਉੱਥੇ ਕੁਦਵਾਰਾ ਸਾਹਿਬ ਹੈ ਜਿੱਥੇ ਪੂਰਾ ਵਰਲਡ ਮੱਥਾ ਟੇਕਦਾ ਹੈ ਅਜਿਮੀ ਨਮਨ ਕਰਦੇ ਆ ਪਰ ਮੈਂ ਸਰਕਾਰ ਦੇ ਅੰਦਰ ਬਹੁਤ ਸਿਆਣੇ ਲੋਕ ਬੈਠੇ ਨੇ ਮੈਂ ਤਾਂ ਇਹੀ ਪ੍ਰਪੋਜ਼ਲ ਦੇਣਾ ਚਾਹੁੰਦਾ ਕਿ ਉਹ ਨਨਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਔਰ ਹਿਸ਼ਾਰਪੁਰ ਨੂੰ ਪਟਨਾ ਨਾ ਹਿਸ਼ਾਰਪੁਰ ਨੂੰ ਛੋਟਾ ਨਾ ਕਰਨ ਇੱਕ ਪ੍ਰਪੋਜ਼ਲ ਹੈ ਮੇਰੇ ਮਨ ਦੇ ਅੰਦਰ ਕਿ ਅਗਰ ਉਹ ਰੋਪੜ ਨੂੰ ਜਨੰਦਪੁਰ ਸਾਹਿਬ ਦੇ ਨਾਲ ਜੋੜ ਕੇ ਨਨਦਪੁਰ ਸਾਹਿਬ ਨਾਮ ਦੇ ਦੇਣ ਹਿਸ਼ਾਰਪੁਰ ਬਚ ਜਾਏਗਾ ਹਿਸ਼ਾਰਪੁਰ ਦਾ ਕੋਈ ਪਿੰਡ ਉਹਦੇ ਚ ਨਹੀਂ ਜਾਏਗਾ ਜਿਸ ਤਰ੍ਹਾਂ ਛਾਟਪੁਰ ਜ਼ਿਲ੍ਹਾ ਚੱਲ ਰਿਹਾ ਉਦਾਂ ਹੀ ਚੱਲਦਾ ਰਹੇਗਾ ਕਿ ਅਨੰਦਪੁਰ ਸਾਹਿਬ ਵੀ ਜਿਹੜਾ ਜ਼ਿਲ੍ਹਾ ਬਣ ਜਾਏਗਾ ਰੋਪਣ ਨੂੰ ਇਕੱਠਾ ਕਰਕੇ ਅਨੰਦਪੁਰ ਸਾਹਿਬ ਜ਼ਿਲ੍ਹੇ ਦਾ ਨਾਮ ਦਿੱਤਾ ਜਾ ਸਕਦਾ ਹੈ ਜਿਹੜਾ ਕਿ ਅੱਗੇ ਇੰਨੀ ਵਾਰ ਟੋਟੇ ਹੋਇਆ ਛਾਟਪੁਰ ਉਸ ਤੋਂ ਬਚੇਗਾ ਅਸੀਂ ਸਵਾਗਤ ਕਰਦੇ ਹਾਂ ਅਗਰ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਦਾ ਹੈ ਲੇਕਿਨ ਛਾਟਪੁਰ ਦੇ ਟੁਕੜੇ ਕਿਸੇ ਕੀਮਤ ਦੀ ਬਰਦਾਸ਼ਤ ਨਹੀਂ ਕੀਤੇ ਜਾਣਗੇ ਕਿ ਇਹਨਾਂ ਨੂੰ ਛੋਟਾ ਕਰਕੇ ਵੀ ਬਣਾਇਆ ਜਾਵੇ ਮੈਂ ਜਿਹੜੀ ਪ੍ਰਪੋਜ਼ਲ ਦਿੱਤੀ ਹੈ ਉੱਧੇ ਸਰਕਾਰਾਂ ਦੇ ਅੰਦਰ ਤਾਂ ਬਹੁਤ ਸਿਆਣੇ ਲੋਕ ਹੁੰਦੇ ਨੇ ਉਹ ਹੋਰ ਵੀ ਕੋਈ ਪ੍ਰਪੋਜ਼ਲ ਹੋਣਾ ਤਾਂ ਮੇਰੇ ਤੋਂ ਅੱਛੀ ਵੀ ਆ ਸਕਦੀ ਹੈ ਪਰ ਅਗਰ ਉਹ ਰੋਪੜ ਨੂੰ ਅਨੰਤਪੁਰ ਸਾਹਿਬ ਦੇ ਨਾਲ ਜੋੜ ਕੇ ਅਨੰਤਪੁਰ ਸਾਹਿਬ ਜ਼ਿਲ੍ਹੇ ਦਾ ਨਾਮ ਦੇ ਦੇਣ ਤਾਂ ਮੈਂ ਸਮਝਦਾ ਇਸ ਤੋਂ ਵੱਡੀ ਕੋਈ ਵਧੀਆ ਗੱਲ ਨਹੀਂ ਹੋਊਗੀ ਔਰ ਸਾਡੇ ਸਾਰੇ ਵਕੀਲ ਭਾਈਚਾਰੇ ਨੂੰ ਸਾਡਾ ਜਿਹੜਾ ਵਪਾਰ ਹੈ ਉਹ ਸ਼ਹਿਰਪੁਰ ਦਾ ਇੱਕ ਹਿੱਸਾ ਰਹੇਗਾ ਮੈਨੂੰ ਇਹ ਉਮੀਦ ਹੈ ਅੱਜ ਵਕੀਲਪਰਾਪ ਜਦੋਂ بڑے ਲਿਖੇ ਲੋਕ ਸੜਕਾਂ ਤੇ ਉਤਰਦੇ ਨੇ ਇਹ ਸਮਝ ਕੇ ਸੋਚ ਕੇ ਉਤਰਦੇ ਨੇ ਇਹ ਸਾਨੂੰ ਰਸਤਾ ਦਿਖਾਉਂਦੇ ਨੇ। ਔਰ ਮੈਂ ਇਹਨਾਂ ਦੀ ਜਿਹੜੀ ਅੱਜ ਐਜੂਕੇਸ਼ਨ ਹੈ ਉਹ ਦਾ ਸਮਰਥਨ ਕਰਦਾ। ਉਹਦੇ ਲਈ ਆਪਣੀ ਕਾਂਗਰਸ ਪਾਰਟੀ ਵੀ ਨੂੰ ਆਪਣੇ ਵਿਚਾਰ ਦਿੰਦੇ ਨੇ। ਤੇ ਮੇਰਾ ਇਹੀ ਹੈ ਕਿ ਸ਼ਰਪੁਰ ਨੂੰ ਬਿਲਕੁਲ ਕਿਸੇ ਵੀ ਕੀਮਤ ਤੇ ਛੋਟਾ ਕਰਨਾ ਜਿਹੜਾ ਇਹ ਜਿਹੜੇ ਟੁਕੜੇ ਕਰਨੇ ਸ਼ਰਪੁਰ ਦੇ ਇਹ ਨਹੀਂ ਚਾਹੀਦੇ। ਅਨੰਦਪੁਰ ਸਾਹਿਬ ਨੂੰ ਅਗਰ ਜ਼ਿਲ੍ਹਾ ਬਣਾਉਣਾ ਹੈ ਮੈਂ ਇੱਕ ਵਾਰ ਫਿਰ ਬੈਸਟ ਕਰਦਾ। ਨੰਨ ਨੂੰ ਪ੍ਰੋਪਰ ਨੂੰ ਨਾਲ ਜੋੜ ਕੇ ਅਨੰਤਪੁਰ ਸਾਹਿਬ ਦਾ ਨਾਮ ਦੇ ਦਿੱਤਾ ਜਾਵੇ ਸਾਡੇ ਸ਼ਹਿਰ ਤੋਂ ਨਾਂ ਛੇੜਿਆ ਜਾਵੇ ਨਾ ਕੋ ਜੱਬੇਲ ਏਰੀਆ ਦਾ ਗੜਸ਼ੰਗ ਜਿਸ ਤਰ੍ਹਾਂ ਵੀ ਹੈ ਇਹ ਉਸੇ ਤਰ੍ਹਾਂ ਰਹਿਣ ਦਿੱਤਾ ਜਾਵੇ ਮੇਰੀ ਸਰਕਾਰ ਨੂੰ ਇਹ ਹੀ ਬੇਨਤੀ ਹੈ ਤੋਂ ਮੈਂ ਅਖੀਰ ਵਕੀਲ ਭਰਾਵਾਂ ਨੂੰ ਆਪਣੇ ਨੂੰ ਆਪਣੀ ਪਾਰਟੀ ਵੱਲੋਂ ਇਹ ਵਾਅਦਾ ਕਰਦਾ ਕਿ ਹਰ ਵੇਲੇ ਅਸੀਂ ਤੁਹਾਡੇ ਸੰਘਰਸ਼ ਦੇ ਨਾਲ ਹੈ ਜਿੰਨੀਆਂ ਵੀ ਤੁਹਾਡੀਆਂ ਜਾਇਜ਼ ਚੀਜ਼ਾਂ ਹੈ ਬਿਲਕੁਲ ਜਾਇਜ਼ ਮੰਗਾਂ ਤੁਹਾਡੀ ਜਿਹੜੀ ਤੁਸੀਂ ਕੀਤੀ ਹੈ ਕਿ ਕਾਂਗਰਸ ਪਾਰਟੀ ਸਦਾ ਤੁਹਾਡੇ ਨਾਲ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿਦਰ ਭਗਵਾਨ ਦਾ ਸਿੱਧੀ ਜੀ ਇਹ ਉਹ ਵੀ ਇੱਕ ਕੇਲ ਭਰਾਵਾਂ ਨੇ ਤੇ ਜਿਹੜਾ ਮੁਹਿਮ ਥੇੜੀ ਹੈ ਜਿਹੜੀ ਸਰਕਾਰ ਨੇ ਇੱਕ ਨਾਦਰਸਾਈ ਫਰਮਾਨ ਜਾਰੀ ਕੀਤਾ ਹਿਾਰਪੁਰ ਨੂੰ ਛੋਟਾ ਕਰਨ ਦੇ ਲਈ ਇਹ 1968 ਦੇ ਵਿੱਚ ਵੀ ਹਿਾਰਪੁਰ ਨੂੰ ਛੋਟਾ ਕੀਤਾ ਗਿਆ ਸੀ ਜਦੋਂ ਹਿਮਾਚਲ ਪ੍ਰਦੇਸ਼ ਹੋਂਦ ਦੇ ਵਿੱਚ ਆਇਆ ਤੇ ਉਸ ਤੋਂ ਬਾਅਦ ਜਦੋਂ ਨਮਾਥਿਆਰ ਜ਼ਿਲ੍ਹਾ ਬਣਿਆ ਉਦੋਂ ਵੀ ਹਿਆਰਪੁਰ ਨੂੰ ਛੋਟਾ ਕੀਤਾ ਗਿਆ ਔਰ ਸਾਡੀ ਬੇਨਤੀ ਹੈ ਵਕੀਲ ਭਰਾਮਾ ਦੀ ਪੁਰਜੋਰ ਮੰਗ ਹੈ ਕਿ ਹਿਆਰਪੁਰ ਨੂੰ ਕਿੰਨੀ ਵਾਰ ਤੁਸੀਂ ਤੋੜੋਗੇ ਅੱਜ ਪੜਿਆ ਲਿਖਿਆ ਥਾਵਾ ਜੇ ਛੜਕਾ ਤੇ ਆ ਰਿਹਾ ਇਹਨਾਂ ਦੇ ਮਨ ਚ ਦੁੱਖ ਆ ਦਰਦ ਹੈ ਕਿ ਸਾਡੇ ਸਰੀਰ ਦੇ ਅੰਗ ਨੂੰ ਨਾ ਕਟਿਆ ਜਾਵੇ ਇਹ ਛਾਰਪੁਰ ਇੱਕ ਪੂਰਨ ਇਹਨੂੰ ਇੱਥੇ ਇੱਥੇ ਹੀ ਰੱਖਿਆ ਜਾਵੇ ਜਿਸ ਸਥਿਤੀ ਦੇ ਵਿੱਚ ਹੈਗਾ ਇਹ ਸਰਕਾਰ ਨੂੰ ਪੂਰ ਜੋਰ ਬੇਨਤੀ ਹੈ ਕਿ ਛਾਰਪੁਰ ਨੂੰ ਬਿਨਾਂ ਛੇੜੇ ਇਹਦਾ ਕੋਈ ਹੋਰ ਹੱਲ ਲੱਭਿਆ ਜਾਵੇ ਜਿਹੜਾ ਅਨੰਦਪੁਰ ਸਾਹਿਬ ਜਿਲ੍ਹਾ ਸ਼ਰੂਪੁਰ ਤੇ ਛਾਰਪੁਰ ਦੋ ਜ਼ਿਲ੍ਹੇ ਸੀਗੇ بڑے ਜ਼ਿਲ੍ਹੇੋਂ ਮੈਸੇ ਹਾਂਜੀ ਹਾਂਜੀ ਹੁਣ ਛੋਟਾ ਰਹਿ ਗਿਆ ਕਿੱਦਾਂ ਬੀਤੇ ਬਹੁਤ ਜ਼ਿਆਦਾ ਰੋਸ ਹੈ ਛਾਰਪੁਰ ਨਿਵਾਸੀਆਂ ਮੈਂ ਔਰ डिस्ट्रिक्ट बार एसोसिएशन ने इसका लीड लिया है नेतृत्व किया है इस संघर्ष का पहले भी ऐसे अटैम्प्ट हुए हैं तो पिछली बेम सिंह सरकार के समय उस समय नवाशहर बनाते समय गढ़शंकर को उसमें ऐड करने की कोशिश की गई थी लेकिन हुशियारपुर वासियों का के संघर्ष के कारण वो रोक बंद करना पड़ा उसमें भी बार ने ही नेतृत्व किया था और हशियारपुर निवासी अब कभी सहन नहीं करेंगे कि उनके जिले को और काटा छाटा जाए क्योंकि पहले ही हिमाचल में ऊना ज़िला जा चुका है तहसील जा चुकी है ऊना ज़िला बन चुका है वहाँ इधर हुश्यारपुर में इधर बलाचौर का सारा हिस्सा काट कर शहर में लगाया उससे पहले रोपड़ में कुछ हिस्सा लगाया गया था तो इससे हुशारपुर की सांस्कृतिक पहचान खत्म होगी और यहाँ के कारोबार पर बहुत बड़ा असर पड़ेगा इसलिए दलगत नीति से ऊपर उठकर सभी पार्टियाँ को हम आह्वान करते हैं कि वो इस संघर्ष में आए اور کافی نمائندے ان کے ائے بھی ہیں اور اس سنگرش کو تب تک खींचा جائے گا جب تک ہم ہمیں صوابتانی نہیں ملتی اور اساط پور جہاں جو ایریا ہے امپیکٹ کیا جاتا اگر اس کو کاٹ کے چھاٹنے کی کوشش کی گئی تو سنگرش اور بھی سخت ہو جائے گا مانگتے پہ دینا ہوں ہاں جی اسی ایک میمورنڈم ڈی سی صاحب ਨੂੰ دے کے آئے ہیں جی جویں سرکار پرپوز کر رہی ہے کہ انانپور صاحب ਨੂੰ ضلع بنانا ਉਹ ਜ਼ਿਲ੍ਹਾ ਉਹਦੇ ਜ਼ਿਲ੍ਹੇ ਵਿੱਚ ਸਾਡੇ ਹੁਸ਼ਿਆਰਪੁਰ ਦੇ ਜੀ ਨੂੰ ਕੱਟ ਕੇ ਐਡ ਕਰਨਾ ਚਾਹੁੰਦੇ ਜਿਹੜਾ ਅਸੀਂ ਸਖਤ ਵਿਰੋਧ ਕਰਦੇ ਹਾਂ ਅਸੀਂ ਇਸ ਗੱਲ ਦਾ ਵਿਰੋਧ ਨਹੀਂ ਕਰਦੇ ਵੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਨਾ ਬਣਾਓ ਅਸੀਂ ਕਹਿੰਦੇ ਵੀ ਜਿਹੜਾ ਹੁਸ਼ਿਆਰਪੁਰ ਦੀ ਕਟਕਟਾਵਾ ਇਹ ਨਾ ਕਰੋ ਜਿਸ ਤਰ੍ਹਾਂ ਜੇ ਤੁਸੀਂ ਥਣਕੋਟ ਮਲੇਰਕੋਟਲਾ ਜਿੰਨਾ ਜਿੰਨਾ ਏਰੀਆ ਉਹਨਾਂ ਕੋਲੋਂ ਸਿੱਧਾ ਉਹਨੇ ਇਹਨਾਂ ਅਰਜੀ ਨਾਲ ਉਹ ਜ਼ਿਲ੍ਹੇ ਬਣਾਤੀ ਹੈ ਇਸ ਤਰ੍ਹਾਂ ਹੀ ਤੁਸੀਂ ਅਨੰਦਪੁਰ ਸਾਹਿਬ ਨੂੰ ਵੀ ਬਣਾ ਦਿਓ ਜਾਂ ਸਾਡੀ ਇੱਕ ਸួរសਜ਼ਨ ਸਰਕਾਰ ਨੂੰ ਹੈ ਵੀ ਤੁਸੀਂ ਦੋ ਸ਼ਹਿਰ ਉੱਥੇ ਜਿਹੜੇ ਲੱਗੇ ਆ ਕਿਵੇਂ ਰੋਪੜ ਆ ਕੂਪੜ ਦਾ ਨਾਮ ਬਦਲ ਕੇ ਨੰਦਪੁਰ ਸਾਹਿਬ ਕਰ ਦਿਓ ਉਹਦਾ ਦੁਲਾਨ ਬਣਾ ਦਿਓ ਮਤਲਬ ਹੁਸ਼ਿਆਰਪੁਰ ਦਾ ਜਿਹੜਾ ਕਟ ਘਟਾਵਾ ਹੈ ਇਹ ਤਾਂ ਲੋਕਾਂ ਦੇ ਹਿੱਤ ਵਿੱਚ ਨਹੀਂ ਲੋਕ ਹਿੱਤ ਵਿੱਚ ਨਹੀਂ ਕਿਉਂਕਿ ਜਿੱਥੇ ਹੁਸ਼ਿਆਰਪੁਰ ਨੂੰ ਗੜ ਸਿੰਘਪੁਰ ਤੋਂ ਲੋਕ 1 ਘੰਟੇ ਚ ਅਪਰੋਚ ਕਰ ਲੈਂਦੇ ਆ ਉੱਥੇ ਕੱਟੋ ਘੱਟ ਪੌਣੇ 2 2 ਘੰਟੇ ਲੱਗਣਗੇ ਇਦਾਂ ਹੀ ਜਿਵੇਂ ਜੀਜੀ ਦਾ ਏਰੀਆ ਚੱਪੇਵਾਲ ਦਾ ਏਰੀਆ ਜਿੱਥੋਂ ਲੋਕ ਹੁਸ਼ਿਆਰਪੁਰ ਲਈ 15 20 ਮਿੰਟ ਦੀ ਆਲੇ ਕੀ ਉਹ ਤੋਂ ਤੋਂ ਘੰਟੇ ਕਰਕੇ ਸਫ਼ਰ ਕਰਨ ਜਾਣਗੇ ਸਰਕਾਰਾਂ ਇਸ ਪਾਸੇ ਸੋਚਦੀਆਂ ਕਿਉਂ ਨਹੀਂ ਕਿ ਜਿਹੜਾ ਫੈਸਲਾ ਸਿਰਫ ਆਪਣੀ ਰਾਜਨੀਤੀ ਲਈ ਕੁਇਆ ਸਾ ਫੈਸਲਾ ਲੈਣਾ ਜਿਹਦੇ ਲਈ ਤੁਸੀਂ ਲੋਕਾਂ ਨੂੰ ਖੰਚਲ ਖਰਾਬ ਕਰੋ ਅਸੀਂ ਇਸ ਨੂੰ ਬਿਲਕੁਲ ਕੋਟੋਰੀਟਰੀ ਕਰਾਂਗੇ ਇਸ ਦੇ ਖਿਲਾਫ ਜਿੰਨਾ ਵੀ ਸੰਘਰਸ਼ ਕਰਾਂਗੇ ਦੇਖिए ਅੱਜ ਰੋਸ਼ ਪ੍ਰਦਰਸ਼ਨ ਕੀਤਾ ਜਾ ਰਹਾ ਹੈ ਜੈਸੇ ਯਹਾਂ ਪੇ ਮੌਜੂਦ ਨੌ ਸਿਰਫ ਵਕੀਲ ਜਨ ਹੈ ਸਭ ਵਕੀਲ ਤੋਂ ਆਏ ਆਏ ਹੈ लेकिन साथ में पॉलिटिकल ऑर्गेनाइजेशन कांग्रेस से पूर्व मंत्री श्री सुंदर अरोड़ा जी बीजेपी से पूर्व मंत्री श्री तीक्षण सुद जी बीएसपी से भगवान दास ठेकेदार जी अपनी टीम से और सोशल ऑर्गेनाइजेशन रमन गई जी हैं बीजेपी से युवा से और भी सोशल ऑर्गेनाइजेशन डॉक्टर ऑर्गेनाइजेशन यहाँ पे खड़ी है हर एक के मन में एक अगर खुशी की बात है कि पंजाब सरकार की तरफ से जो सुनने में आया कि एक प्रपोजल है कि श्री आनंदपुर साहब को एक जिला बनाया जा रहा है गुरुओं की धरती को हमेशा नमन है गुरुओं की धरती को जिला बनाने का कोई भी विरोध करेगा वो गुरुओं का विरोध करेगा मैं जिले का नहीं लेकिन कब तक होशियारपुर को काटते रहोगे नया जिला बनाने के लिए कब तक होशियारपुर का इतिहास आप खत्म करते रहोगे होशियारपुर अगर रोपड़ जिला बनता है तो होशियारपुर काटा जाता है अगर शहीद भगत सिंह नगर नवा शहर जिसको बोलते हैं अगर वो काटा जाता है तो उसको जिला बनाया जाता है तो होशियारपुर काटा जाता है अरे भाई कहाँ का भी होशियारपुर कांगड़े से भी आगे तक हुआ करता था इधर रोपड़ से भी कहीं आगे तक हुआ करता था होशियारपुर इतना बड़ा जिला नहीं है ये रोज़ सिर्फ वकीलों का नहीं है डॉक्टर क्यों सम्मिलित हुए सोशल पोलिटिकल ऑर्गेनाइजेशन क्यों सम्मिलित हुई जहाँ जिला होता है वहाँ हेड क्वार्टर हो जाता है और अब गढ़ छ के लोगों को ही अगर पूछा जाए तो गुरु नगरी में नतमस्तक होने के लिए वो जाएंगे जाना पड़ेगा जाना चाहिए लेकिन अगर किसी काम करवाने के लिए होशियारपुर उनको 30-35 मिनट का रास्ता और वहां पे एक डेढ़ घंटा उनको लगेगा तो इवन गढ़शंकर वालों को भी ये चीज मंजूर नहीं होगी लेकिन गढ़शंकर छोड़ के मुझे पता लगे चब्बे भी इसलिए मैं पंजाब सरकार से ना सिर्फ बार एसोसिएशन की तरफ से बल्कि डॉक्टर्स एसोसिएशन सोशल ऑर्गेनाइजेशन ऑल रिमेनिंग इन पोलिटिकल पार्टीज इवन हमारे बीच में आम आदमी पार्टी के भी अच्छे वर्कर अच्छे लीडर भी इस टाइम एज वकील के रूप में खड़े हैं मैं डॉक्टर राज हो डॉक्टर रवजोत हों ब्रह्मशंकर जिम्पा लोकल एम पे गुमन हो जसवीर राजा हो जहाँ गढ़शंकर से ही हमारे जो डिप्टी स्पीकर है जयशंकर रोड़ी जी उनसे भी प्रार्थना यही करना चाहूँगा कि श्री आनंदपुर साहब को जिला बनाएं सल्यूट है पंजाब सरकार को अगर उसको जिला बनाते हो लेकिन उस सल्यूट को अब आप नीचे ना होने दें होशियारपुर तो को और तोड़ना बंद करें बंद करें यही हमारी अपील है सरकार से